ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹ ਬੰਦੇ ਦਾ ਨਾਮ ਹੈਗਾ ਹੈਰੀਸਨ ਤੇ ਇਹ ਹੈਗਾ ਨਾਈਜੀਰੀਆ ਤੋਂ। ਕਿਵੇਂ ਅਕਾਲ ਪੁਰਖ ਵਾਹਿਗੁਰੂ ਚਮਤਕਾਰੀ ਢੰਗ ਦੇ ਨਾਲ ਇਸ ਬੰਦੇ ਦੀ ਜ਼ਿੰਦਗੀ ਆ ਜਿਹੜੀ ਉਹ ਬਚਾਉਂਦੇ ਨੇ। ਇਹ ਬੰਦੇ ਦਾ ਨਾਮ ਆ ਹੈਰੀਸਨ। ਇਹ ਨਾਈਜੀਰੀਆ ਤੋਂ ਇੱਕ ਕਿਸ਼ਤੀ ਦੇ ਵਿੱਚ ਕੁਕਿੰਗ ਦਾ ਕੰਮ ਕਰਦਾ, ਉੱਥੇ ਇਹ ਲੰਗਰ ਬਣਾਉਂਦਾ ਤੇ ਇਹਦੀ ਕਿਸ਼ਤੀ ਆ ਜਿਹੜੀ ਉਹ ਟੋਚਨ ਦਾ ਕੰਮ ਕਰਦੀ ਆ। ਜਿਹੜੇ ਜਹਾਜ਼ ਸਮੁੰਦਰ ਦੇ ਵਿੱਚ ਫਸ ਜਾਂਦੇ ਨੇ, ਖਰਾਬ ਹੋ ਜਾਂਦੇ ਨੇ ਜਾਂ ਜਿਨ੍ਹਾਂ ਦਾ ਤੇਲ ਮੁੱਕ ਜਾਂਦਾ, ਉਹਨਾਂ ਜਹਾਜ਼ਾਂ ਨੂੰ ਖਿੱਚ ਕੇ ਇਹਨਾਂ ਦੀ ਕਿਸ਼ਤੀ ਆ ਜਿਹੜੀ ਉਹ ਕੰਢੇ ਤੇ ਲੈ ਕੇ ਆਉਂਦੀ ਆ। ਤੇ ਅੱਜ ਰੋਜ਼ ਵਾਂਗੂ ਇਹ ਆਪਣੀ ਕਿਸ਼ਤੀ ਲੈ ਕੇ ਇੱਕ ਜਹਾਜ਼ ਨੂੰ ਖਿੱਚਣ ਜਾਂਦੇ ਆ, ਪਰ ਅੱਜ ਇਹਨਾਂ ਦੀ ਮਾੜੀ ਕਿਸਮਤ, ਤੜਕੇ ਦਾ ਸਾਢੇ ਚਾਰ ਦਾ ਟਾਈਮ ਹੁੰਦਾ, ਉਸ ਸਮੇਂ ਸਮੁੰਦਰ ਦੇ ਵਿੱਚ ਤੂਫਾਨ ਆਇਆ ਹੁੰਦਾ। ਇਹ ਜਹਾਜ਼ ਨੂੰ ਟੋਚਨ ਪਾ ਕੇ ਜਿੱਦਾਂ ਹੀ ਖਿੱਚਣ ਦੀ ਕੋਸ਼ਿਸ਼ ਕਰਦੇ ਆ, ਇੱਕ ਸਮੁੰਦਰੀ ਛੱਲ ਆਉਂਦੀ ਆ, ਇਹਨਾਂ ਦੀ ਕਿਸ਼ਤੀ ਨੂੰ ਇਸ ਤਰੀਕੇ ਦੇ ਨਾਲ ਝਟਕਾ ਵੱਜਦਾ ਕਿ ਇਹਨਾਂ ਦੀ ਕਿਸ਼ਤੀ ਪਾਣੀ ਦੇ ਵਿੱਚ ਡੁੱਬਣਾ ਸ਼ੁਰੂ ਕਰ ਦਿੰਦੀ ਆ। ਇਹਨਾਂ ਦੀ ਕਿਸ਼ਤੀ ਦੇ ਵਿੱਚ ਹੈਰੀਸਨ ਦੇ ਸਣੇ ਬਾਰਾਂ ਜਾਣੇ ਹੁੰਦੇ ਆ ਤੇ ਉਧਰੋਂ ਜਿਹੜਾ ਰੱਸਾ ਪਾਇਆ ਹੁੰਦਾ ਜਹਾਜ਼ ਦੇ ਨਾਲ, ਇਹਨਾਂ ਦੀ ਮਾੜੀ ਕਿਸਮਤ ਉਹ ਵੀ ਟੁੱਟ ਜਾਂਦਾ ਤੇ ਜਿਹੜੀ ਇਹਨਾਂ ਦੀ ਕਿਸ਼ਤੀ ਆ ਉਹ ਪਾਣੀ ਦੇ ਵਿੱਚ ਥੱਲੇ ਨੂੰ ਜਾਣਾ ਸ਼ੁਰੂ ਕਰ ਦਿੰਦੀ ਆ। ਸਾਰੇ ਬੰਦੇ ਕਿਸ਼ਤੀ ਦੇ ਵਿੱਚ ਹੀ ਹੁੰਦੇ ਨੇ ਤੇ ਹੈਰੀਸਨ ਵੀ ਕਿਸ਼ਤੀ ਦੇ ਵਿੱਚ ਹੁੰਦਾ ਉਸ ਸਮੇਂ ਜਦੋਂ ਕਿਸ਼ਤੀ ਡੁੱਬਣਾ ਸ਼ੁਰੂ ਕਰਦੀ ਆ। ਤਾਂ ਇਹਦੀ ਚੰਗੀ ਕਿਸਮਤ ਕਹਿ ਲਓ ਜਾਂ ਇਹਦੀ ਵਧੀ ਹੋਈ ਕਹਿ ਲਓ ਕਿ ਜਿਸ ਸਮੇਂ ਕਿਸ਼ਤੀ ਨੂੰ ਪਾਣੀ ਦੀ ਛੱਲ ਧੱਕਾ ਮਾਰਦੀ ਆ, ਉਸ ਸਮੇਂ ਹੈਰੀਸਨ ਆਪਣੇ ਕਮਰੇ ਚੋਂ ਨਿਕਲ ਕੇ ਵਾਸ਼ਰੂਮ ਕਰਨ ਗਿਆ ਹੁੰਦਾ, ਇਹਦੇ ਸਿਰਫ ਨੀਕਰ ਪਾਈ ਹੁੰਦੀ ਆ। ਤੇ ਉਹ ਜਦੋਂ ਝਟਕਾ ਵੱਜਦਾ ਹੈਰੀਸਨ ਡਿੱਗਦਾ, ਡਿੱਗ ਕੇ ਜਦੋਂ ਤੱਕ ਉਹ ਉੱਠਦਾ ਉਹਨੂੰ ਕੁਛ ਸਮਝ ਆਉਂਦੀ ਆ, ਇੰਨੇ ਟਾਈਮ ਨੂੰ ਕਿਸ਼ਤੀ ਦੇ ਅੰਦਰ ਪਾਣੀ ਆਉਣਾ ਸ਼ੁਰੂ ਹੋ ਜਾਂਦਾ। ਹੈਰੀਸਨ ਕਿਸੇ ਤਰੀਕੇ ਦੇ ਨਾਲ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲਦਾ ਤੇ ਨਾ ਤਾਂ ਉਹਨੂੰ ਤੈਰਨਾ ਆਉਂਦਾ, ਨਾ ਹੀ ਉਹਦੇ ਕੋਲੇ ਕੱਪੜੇ ਹੁੰਦੇ ਆ, ਨਾ ਉਹਦੇ ਕੋਲੇ ਕੋਈ ਬੈਟਰੀ ਹੁੰਦੀ ਆ, ਕਿਉਂਕਿ ਜਿਹੜੀ ਕਿਸ਼ਤੀ ਆ ਉਹ ਹੌਲੀ ਹੌਲੀ ਡੂੰਘੇ ਪਾਣੀਆਂ 'ਚ ਜਾਣਾ ਸ਼ੁਰੂ ਕਰ ਦਿੰਦੀ ਆ ਤੇ ਥੱਲੇ ਹਨੇਰਾ ਆਉਣਾ ਸ਼ੁਰੂ ਹੋ ਜਾਂਦਾ। ਪਰ ਜਿਵੇਂ ਪ੍ਰਮਾਤਮਾ ਨੇ ਇਹਨੂੰ ਰੱਖਣਾ ਸੀ ਕਿ ਕਿਸ਼ਤੀ ਮੂਧੀ ਹੋ ਜਾਂਦੀ ਆ, ਮੂਧੀ ਹੋ ਕੇ ਤੀਹ ਮੀਟਰ ਮਤਲਬ ਕਿ ਸੌ ਫੁੱਟ ਤੱਕ ਥੱਲੇ ਜਾ ਕੇ ਪਾਣੀ ਦੀ ਸਤ੍ਹਾ ਦੇ ਉੱਤੇ ਮੂਧੀ ਉਹ ਖੜ੍ਹ ਜਾਂਦੀ ਆ ਤੇ ਉਸ ਕਰਕੇ ਉਹਦੇ ਅੰਦਰ ਨਾ ਇੱਕ ਪਾਣੀ ਦਾ ਬੁਲਬੁਲਾ ਬਣ ਜਾਂਦਾ, ਉਹਦੇ ਖੂੰਜਿਆਂ ਦੇ ਵਿੱਚ ਹਵਾ ਭਰੀ ਰਹਿ ਜਾਂਦੀ ਆ ਤੇ ਉਸੇ ਖੂੰਜੇ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਹੈਰੀਸਨ ਪਹੁੰਚ ਜਾਂਦਾ। ਤੇ ਜਦੋਂ ਹੁਣ ਹੈਰੀਸਨ ਉਸ ਖੂੰਜੇ ਦੇ ਵਿੱਚ ਪਹੁੰਚਦਾ ਤਾਂ ਇਹਨੂੰ ਉੱਥੇ ਦੋ ਤਿੰਨ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਤਾਂ ਇਹਦੇ ਕੱਪੜੇ ਨਹੀਂ ਹੁੰਦੇ, ਇਕੱਲੀ ਨੀਕਰ ਪਾਈ ਹੁੰਦੀ ਹੈ, ਇਹਨੂੰ ਤੈਰਨਾ ਨਹੀਂ ਆਉਂਦਾ, ਬਾਹਲਾ ਟਾਈਮ ਰਹਿ ਨਹੀਂ ਸਕਦਾ, ਭੁੱਖਾ ਵੀ ਹੁੰਦਾ, ਖਾਣ ਨੂੰ ਨਹੀਂ ਕੁਛ ਹੁੰਦਾ, ਠੰਡ ਵੀ ਹੁੰਦੀ ਆ ਤੇ ਉੱਪਰੋਂ ਦੀ ਜਿਹੜੀ ਸ਼ਾਰਕ ਮੱਛੀ ਆ ਉਹਦਾ ਵੀ ਡਰ ਹੁੰਦਾ। ਤੇ ਹੁਣ ਹੈਰੀਸਨ ਨੂੰ ਕੁਛ ਸਮਝ ਨਹੀਂ ਆਉਂਦੀ, ਇਹ ਬਸ ਇੱਕ ਕਿਸਮ ਦਾ ਉੱਥੇ ਬੈਠਾ ਆਪਣੀ ਮੌਤ ਨੂੰ ਉਡੀਕ ਰਿਹਾ ਹੁੰਦਾ, ਕਿਉਂਕਿ ਇਹਨੂੰ ਲੱਗਦਾ ਵੀ ਬਸ ਹੁਣ ਤਾਂ ਗਏ ਮਿੱਤਰਾ।
ਇਹਦੇ ਨਾਲ ਬਾਹਰ ਇਹਨੂੰ ਆਵਾਜ਼ਾਂ ਆਉਂਦੀਆਂ ਨੇ ਕਿ ਜਿਹੜੀ ਸ਼ਾਰਕ ਮੱਛੀ ਆ ਉਹ ਇਹਦੇ ਦੋਸਤਾਂ ਤੱਕ ਪਹੁੰਚ ਗਈ ਆ ਤੇ ਇਹਦੇ ਨਾਲ ਦੇ ਬੰਦਿਆਂ ਨੂੰ ਸ਼ਾਰਕ ਮੱਛੀ ਨੇ ਖਾਣਾ ਸ਼ੁਰੂ ਕਰਤਾ। ਪਰ ਕਿਉਂਕਿ ਪ੍ਰਮਾਤਮਾ ਨੇ ਇਹਨੂੰ ਰੱਖਣਾ ਸੀ, ਇਸ ਕਰਕੇ ਇਹ ਉਸ ਜਗ੍ਹਾ ਦੇ ਉੱਤੇ ਫਸਿਆ ਹੋਇਆ ਸੀ ਜਿੱਥੇ ਇਹਨੂੰ ਥੋੜ੍ਹੇ ਸਮੇਂ ਵਾਸਤੇ ਆਕਸੀਜਨ ਵੀ ਮਿਲਣੀ ਸੀ ਤੇ ਪ੍ਰਮਾਤਮਾ ਵੱਲੋਂ ਇੱਕ ਰੱਬੀ ਮਦਦ ਮਿਲਦੀ ਹੈ ਇਹਨੂੰ। ਪਹਿਲਾਂ ਇਹਨੂੰ ਉੱਥੇ ਕੋਕ ਦੀਆਂ ਕੈਨਾਂ ਮਿਲਦੀਆਂ ਨੇ ਤੇ ਫਿਰ ਇਹਦੇ ਤੱਕ ਇੱਕ ਮੈਟਰਸ ਤੈਰ ਕੇ ਪਹੁੰਚਦਾ, ਜਿਹਦੇ ਉੱਤੇ ਇਹ ਪੈ ਕੇ ਆਪਣੇ ਆਪ ਨੂੰ ਠੰਡ ਤੋਂ ਬਚਾਉਂਦਾ, ਕਿਉਂਕਿ ਜੇ ਜ਼ਿਆਦਾ ਟਾਈਮ ਇਹ ਪਾਣੀ ਦੇ ਵਿੱਚ ਰਹਿੰਦਾ ਫਿਰ ਵੀ ਇਹ ਬਿਮਾਰ ਹੋ ਕੇ ਮਰ ਸਕਦਾ ਸੀ। ਉਹਨੇ ਮੈਟਰਸ ਦੇ ਉੱਪਰ ਆਪਣੇ ਆਪ ਨੂੰ ਪਾ ਲੈਂਦਾ ਤੇ ਇਹਦੇ ਕੋਲੇ ਕੈਨ ਹੁੰਦੀ ਆ, ਕੋਕ ਹੁੰਦਾ ਇਹਦੇ ਕੋਲੇ, ਤੇ ਇਸ ਕਰਕੇ ਇਹ ਮਾੜਾ ਮੋਟਾ ਕੋਕ ਪੀ ਕੇ ਟਾਈਮ ਕੱਢਦਾ, ਕਿਉਂਕਿ ਇਹਨੂੰ ਵੀ ਲੱਗਦਾ ਵੀ ਬਸ ਹੁਣ ਤਾਂ ਗਏ ਮਿੱਤਰਾ। ਇੱਕ ਤਾਂ ਹਨੇਰਾ ਹੁੰਦਾ, ਤਾਰੀ ਇਹਨੂੰ ਆਉਂਦੀ ਨਹੀਂ, ਪਾਣੀ ਦੇ ਵਿੱਚ ਡੂੰਘੇ ਪਤਾ ਨਹੀਂ ਕਿੱਥੇ ਪਿਆ ਹੋਣਾ ਇਹ, ਹੈ ਨਾ। ਏਡੀ ਵੱਡੀ ਕਿਸ਼ਤੀ ਦੇ ਇੱਕ ਛੋਟੇ ਜਿਹੇ ਹਿੱਸੇ ਦੇ ਵਿੱਚ ਹੈਰੀਸਨ ਫਸਿਆ ਹੁੰਦਾ ਤੇ ਉੱਧਰੋਂ ਜਿਹੜੀ ਜਹਾਜ਼ ਦੀ ਕੰਪਨੀ ਆ ਉਹ ਆਪਣੇ ਗੋਤਾਖੋਰਾਂ ਨੂੰ ਭੇਜਦੀ ਆ ਥੱਲਿਓਂ ਕਿਸ਼ਤੀ ਦੇ ਵਿੱਚ ਡੁੱਬੇ ਹੋਏ ਜਿਹੜੇ ਬਾਰਾਂ ਬੰਦੇ ਹੁੰਦੇ ਆ ਉਹਨਾਂ ਦੀਆਂ ਲਾਸ਼ਾਂ ਲੈਣ ਵਾਸਤੇ। ਇੱਧਰ ਹੈਰੀਸਨ ਜਿੱਥੇ ਫਸਿਆ ਹੁੰਦਾ ਉਸ ਜਗ੍ਹਾ ਦੇ ਉੱਤੇ ਦੋ ਕੁ ਘੰਟੇ ਦੀ ਆਕਸੀਜਨ ਰਹਿ ਜਾਂਦੀ ਆ, ਬਾਕੀ ਦੋ ਦਿਨ ਹੋ ਗਏ ਹੁੰਦੇ ਆ, ਉਹਨਾਂ ਨੂੰ ਵੀ ਲੱਗਦਾ ਵੀ ਥੱਲੇ ਸਾਰੇ ਮਰ ਗਏ ਹੋਣੇ ਆ। ਹੈਰੀਸਨ ਨੂੰ ਬਾਹਰੋਂ ਖੜਕੇ ਦੀਆਂ ਆਵਾਜ਼ਾਂ ਆਉਂਦੀਆਂ ਤੇ ਰੋਸ਼ਨੀ ਦਿਖਾਈ ਦਿੰਦੀ ਆ ਤੇ ਉੱਧਰੋਂ ਜਿਹੜੇ ਗੋਤਾਖੋਰ ਨੇ ਉਹ ਵੀ ਲਾਸ਼ਾਂ ਲੱਭਦੇ ਲੱਭਦੇ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ ਜਿੱਥੇ ਹੈਰੀਸਨ ਫਸਿਆ ਹੁੰਦਾ। ਤੇ ਉਹ ਜਦੋਂ ਹੈਰੀਸਨ ਨੂੰ ਦੇਖਦੇ ਆ ਤਾਂ ਉਹ ਵੀ ਹੈਰਾਨ ਹੋ ਜਾਂਦੇ ਨੇ, ਉਹਨਾਂ ਦੀ ਵੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ ਵੀ ਕੋਈ ਬੰਦਾ ਥੱਲੇ ਫਸਿਆ ਹੋਇਆ। ਇਹ ਪਹਿਲੀ ਉਹ ਓਰੀਜਨਲ ਤਸਵੀਰ ਆ ਜਦੋਂ ਉਹ ਹੈਰੀਸਨ ਨੂੰ ਥੱਲੇ ਮਿਲਦੇ ਨੇ ਤੇ ਇਹ ਵਿਚਾਰਾ ਇੱਦਾਂ ਹੀ ਨੀਕਰ ਪਾ ਕੇ ਉੱਥੇ ਬੈਠਾ ਹੁੰਦਾ। ਤੇ ਜਦੋਂ ਇਹਨੂੰ ਮਿਲਦੇ ਆ ਪਹਿਲਾਂ ਉਹ ਇਹਨੂੰ ਆਕਸੀਜਨ ਦਾ ਸਿਲੰਡਰ ਦਿੰਦੇ ਨੇ। ਫਿਰ ਇੱਕ ਹੋਰ ਮਿਸ਼ਨ ਸ਼ੁਰੂ ਕੀਤਾ ਜਾਂਦਾ, ਕਿਉਂਕਿ ਦੋ ਦਿਨ ਹੋ ਗਏ ਹੁੰਦੇ ਆ ਹੈਰੀਸਨ ਨੂੰ ਥੱਲੇ ਪਾਣੀ ਦੇ ਵਿੱਚ ਤੇ ਉਹ ਥੱਲੇ ਦਬਾਅ ਇੱਕ ਹੋਰ ਕਿਸਮ ਦਾ ਹੁੰਦਾ ਤੇ ਇਹਦਾ ਸਰੀਰ ਥੱਲੇ ਹੋਰ ਦਬਾਅ ਦੇ ਵਿੱਚ ਹੁੰਦਾ, ਜੇ ਇਹਨੂੰ ਇੱਕਦਮ ਬਾਹਰ ਕੱਢ ਦੇ ਤਾਂ ਵੀ ਇਹ ਮਰ ਸਕਦਾ ਸੀ। ਫਿਰ ਇੱਕ ਡੱਬਾ ਬਣਾਇਆ ਜਾਂਦਾ, ਇੱਕ ਬਾਕਸ, ਉਹਦੇ ਵਿੱਚ ਇਹਨੂੰ ਰੱਖਿਆ ਜਾਂਦਾ ਦੋ ਦਿਨ, ਜਿੱਥੇ ਇਹਨੂੰ ਹਿਸਾਬ ਦੇ ਨਾਲ ਉਸ ਤਰੀਕੇ ਦਾ ਪ੍ਰੈਸ਼ਰ ਦਿੱਤਾ ਜਾਂਦਾ। ਫਿਰ ਹੌਲੀ ਹੌਲੀ ਇਹਨੂੰ ਬਾਹਰ ਕੱਢ ਕੇ ਹੋਸਪਿਟਲ ਲੈ ਕੇ ਜਾਂਦੇ ਆ। ਜਦੋਂ ਇਹ ਬੋਲਣ ਜੋਗਾ ਹੁੰਦਾ ਤਾਂ ਇਹਦੇ ਪਹਿਲੇ ਅਲਫਾਜ਼ ਇਹ ਹੁੰਦੇ ਆ ਵੀ ਅੱਜ ਤੋਂ ਬਾਅਦ ਸਮੁੰਦਰ ਤੇ ਪਾਣੀ ਤੋਂ ਮੈਂ ਦੂਰ ਰਹੂੰਗਾ, ਕਦੇ ਵੀ ਮੁੜ ਕੇ ਜ਼ਿੰਦਗੀ 'ਚ ਮੈਂ ਕਿਸ਼ਤੀ ਦੇ ਵਿੱਚ ਕੰਮ ਨਹੀਂ ਕਰਦਾ, ਕਿਉਂਕਿ ਇੰਨਾ ਡਰ ਗਿਆ ਹੁੰਦਾ, ਇਹਨੇ ਇੱਕ ਖੌਫਨਾਕ ਮੰਜ਼ਰ ਦੇਖਿਆ ਹੁੰਦਾ। ਇੱਕ ਬੰਦਾ ਦੋ ਦਿਨ ਘੁੱਪ ਹਨੇਰੇ 'ਚ ਸਮੁੰਦਰ ਦੀ ਸਤ੍ਹਾ ਦੇ ਉੱਤੇ, ਤਲ ਦੇ ਉੱਤੇ ਹੋਵੇ ਤੇ ਬਾਹਰ ਉਹਦੇ ਦੋਸਤਾਂ ਨੂੰ ਸ਼ਾਰਕ ਮੱਛੀਆਂ ਖਾਂਦੀਆਂ ਹੋਣ, ਸੋਚੋ ਵੀ ਉਹ ਬੰਦੇ ਦੀ ਸੋਚ ਦੇ ਵਿੱਚ ਕੀ ਕੁਛ ਚੱਲ ਰਿਹਾ ਹੋਣਾ ਉਸ ਸਮੇਂ। ਇੱਥੇ ਆਪਾਂ ਕਹਿ ਸਕਦੇ ਹਾਂ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੇ। ਜੇ ਉਹ ਅਕਾਲ ਪੁਰਖ ਵਾਹਿਗੁਰੂ ਚਾਹੇ ਤਾਂ ਬੰਦੇ ਨੂੰ ਬਿਨਾਂ ਸਾਹ ਤੋਂ ਵੀ ਰੱਖ ਸਕਦਾ।
ਉਹ ਆਪਣੇ ਜੀਵ ਨੂੰ ਮੌਤ ਦੇ ਮੂੰਹ ਚੋਂ ਵੀ ਕੱਢ ਸਕਦਾ। ਵੈਸੇ ਤਾਂ ਅਕਾਲ ਪੁਰਖ ਵਾਹਿਗੁਰੂ ਨੂੰ ਕਿਸੇ ਪ੍ਰੂਫ ਦੀ, ਸਬੂਤ ਦੀ ਲੋੜ ਨਹੀਂ, ਪਰ ਇਦਾਂ ਦੀਆਂ ਵੀਡੀਓ ਆਪਾਂ ਇਸ ਕਰਕੇ ਬਣਾਉਣੇ ਆ ਕਿ ਸਾਡੇ ਜਿਹੜੇ ਭਰੋਸੇ ਨੇ ਉਹ ਹੋਰ ਪੱਕੇ ਹੋਣ। ਤੁਸੀਂ ਇਹ ਸੋਚੋ ਕਿਵੇਂ ਬਾਰਾਂ ਬੰਦਿਆਂ ਦੇ ਵਿੱਚੋਂ ਸਿਰਫ ਇੱਕ ਬੰਦੇ ਨੂੰ ਪਰਮਾਤਮਾ ਨੇ ਬਚਾਇਆ, ਕਿਉਂਕਿ ਉਹਦੀ ਵਧੀ ਹੋਈ ਸੀ, ਤਾਰੀ ਵੀ ਨਹੀਂ ਆਉਂਦੀ ਸੀ ਤੇ ਉਹ ਠੰਡ ਨਾਲ ਵੀ ਮਰ ਸਕਦਾ ਸੀ। ਕਿਵੇਂ ਉਹਦੇ ਤੱਕ ਰੱਬੀ ਤਾਕਤਾਂ ਨੇ ਮੈਟਰਸ ਪਹੁੰਚਦਾ ਕੀਤਾ ਜਿਹਦੇ ਉੱਤੇ ਉਹ ਪਿਆ, ਕਿਵੇਂ ਉਹਦੇ ਤੱਕ ਕੋਕ ਦੀਆਂ ਕੈਨਾਂ ਪਹੁੰਚੀਆਂ, ਉਹਦੇ ਨਾਲ ਦੇ ਬੰਦਿਆਂ ਨੂੰ ਸ਼ਾਰਕ ਮੱਛੀਆਂ ਖਾ ਗਈਆਂ, ਪਰ ਇਹੀ ਇੱਕ ਐਸੀ ਜਗ੍ਹਾ ਤੇ ਪਹੁੰਚ ਗਿਆ ਜਿੱਥੇ ਇਹਨੂੰ ਪਰਮਾਤਮਾ ਨੇ ਰੱਖਣਾ ਸੀ ਹੱਥ ਦੇ ਕੇ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਸ਼ੱਕ ਨਹੀਂ ਕਰਨੀ, ਉਹਦੀ ਹਸਤੀ ਬਹੁਤ ਵੱਡੀ ਆ, ਉਹ ਜੋ ਚਾਹੇ ਕਰ ਸਕਦਾ। ਇਸੇ ਕਰਕੇ ਤੁਹਾਨੂੰ ਕਹੀਦਾ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।